ਪਿੰਡ ਰੁੜਕਾ ਕਲਾਂ ਥਾਣਾ ਗੁਰਾਇਆ ਵਿਖੇ ਇੱਕ ਘਰ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰੀ ਕੀਤੇ ਜਾਣ ਦੀ ਖਬਰ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਕੌਰ ਪਤਨੀ ਅਵਤਾਰ ਸਿੰਘ ਵਾਸੀ ਰੁੜਕਾ ਕਲਾਂ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹਨਾਂ ਦਾ ਮੋਟਰਸਾਈਕਲ ਕਾਲੇ ਰੰਗ ਦਾ ਸਪਲੈਂਡਰ ਨੰਬਰ ਪੀ ਬੀ ਸੈਂਤੀ ਐਫ ਸਿਫਰ ਦੋ ਸੌ ਗਿਆਰਾਂ ਘਰ ਦੇ ਬਾਹਰ ਖੜਾ ਸੀ, ਜਿਸ ਨੂੰ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਘਰ ਦੇ ਬਾਹਰ ਮੋਟਰਸਾਈਕਲ ਨਾ ਮਿਲਣ ਤੇ ਅਸੀਂ ਜਦੋਂ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਇੱਕ ਅਣਪਛਾਤਾ ਵਿਅਕਤੀ ਉਹਨਾਂ ਦੇ ਘਰ ਦੇ ਮੂਹਰੇ ਘੁੰਮ ਰਿਹਾ ਨਜ਼ਰੀ ਆਇਆ, ਜੋ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਉਹਨਾਂ ਨੇ ਕਿਹਾ ਕਿ ਇਸ ਬਾਰੇ ਅਸੀਂ ਪ੍ਰਸ਼ਾਸਨ ਨੂੰ ਲਿਖਤੀ ਰੂਪ ਵਿੱਚ ਸ਼ਿਕਾਇਤ ਦਿੱਤੀ ਹੈ ਤੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਜਲਦ ਹੀ ਚੋਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਕੁਲਵਿੰਦਰ ਕੌਰ, ਪਿੰਡ ਰੁੜਕਾ ਕਲਾਂ ਦਾ ਜੀ।
ਕੀ ਵਾਰਦਾਤ ਹੋਈ ਹੈ?
ਤੇ ਸਾਡਾ ਮੋਟਰਸਾਈਕਲ ਚੋਰੀ ਕਰ ਹੋ ਗਿਆ ਅੱਜ।
ਕਿੰਨੇ ਵਜੇ ਦੇ ਕਰੀਬ ਇਹ ਚੋਰੀ ਹੋਇਆ?
ਹਾਂਜੀ, ਤਿੰਨ ਚਾਰ ਦੇ ਕਰੀਬ ਹੋਇਆ ਜੀ।
ਇਹ ਕਿਹੜੇ ਰੰਗ ਦਾ ਮੋਟਰਸਾਈਕਲ ਸੀ?
ਦੇਖਿਆ ਸੀ। ਕਾਲੇ ਰੰਗ ਦਾ ਜੀ, ਸਪਲੈਂਡਰ ਆ ਜੀ।
ਕਿੱਥੇ ਖੜਾ ਕਰਦੇ ਸੀ ਮੋਟਰਸਾਈਕਲ?
ਸਾਡੇ ਘਰ ਦੇ ਮੂਹਰੇ ਜੀ।
ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਵਗੈਰਾ ਕੀਤੀ?
ਹਾਂਜੀ ਜੀ, ਰਿਪੋਰਟ ਦਿੱਤੀ ਆ, ਮੌਕਾ ਵੀ ਦੇਖ ਕੇ ਗਏ ਸੀਗੇ, ਆ ਬਸ ਚਲੇ ਗਏ ਦੇਖ ਕੇ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ ਹੈ?
ਹਾਂਜੀ, ਸਿਟੀ ਵੀ ਹੈਗੀ ਆ, ਹਾਂਜੀ ਆਈਆਂ ਆ, ਉਹ ਵੀ ਦਿੱਤੀਆਂ ਪੁਲਿਸ ਨੂੰ। ਕੈਮਰੇ।
ਉਹਦੇ ਵਿੱਚ ਕਿੰਨ- ਕਿੰਨੇ ਚੋਰ ਆਏ ਆ ਜਾਂ
ਇੱਕ ਚੋਰ ਆਇਆ ਜੀ।
ਕਾਹਦੇ ਤੇ ਆਇਆ? ਮੂੰਹ ਵਗੈਰਾ ਬੰਨਿਆ ਹੋਇਆ?
ਨਹੀਂ, ਮੂੰਹ ਵੀ ਨਹੀਂ ਬੰਨਿਆ, ਕੁਛ ਨਹੀਂ ਜੀ। ਲਾਲ ਟੀ ਸ਼ਰਟ ਪਾਈ ਹੋਈ ਆ, ਹਜੇ ਛ- ਬੱਚਾ ਛੋਟਾ ਜਿਹਾ ਬ- ਹੈਗਾ, ਇੰਨਾ ਵੀ ਨਹੀਂ ਹੈਗਾ ਉਮਰ ਦਾ।
ਪ੍ਰਵਾਸੀ ਹੈ ਕਿ ਪੰਜਾਬੀ?
ਹੁਣ ਇੰਨਾ ਨਹੀਂ ਪਤਾ ਲੱਗਦਾ, ਤਾਂ ਇੱਧਰ ਹੀ ਆ, ਇੱਧਰਲਾ ਹੀ ਆ। ਤੇ ਦਿੱਤੀ ਹੋਈ ਆ ਰਿਪੋਰਟ ਉਹਨਾਂ ਨੂੰ, ਕੈਮਰੇ ਵੀ ਦਿੱਤੇ ਹੋਏ ਪੁਲਿਸ ਨੂੰ।
ਪ੍ਰਸ਼ਾਸਨ ਨੇ ਕੀ ਯਕੀਨ ਦਿਵਾਇਆ?
ਉਹ ਕਹਿੰਦੇ ਜੀ ਅਸੀਂ ਲੱਭਾਂਗੇ, ਉਹ ਤਾਂ ਕੁਛ ਨਹੀਂ ਹੁਣ ਅਜੇ ਤੱਕ ਆ ਕਿੱਦਾਂ ਵੀ ਕੁਛ ਕੀਤਾ।